ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸ੍ਰੀ ਮਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਇਹਨਾਂ ਦੀ ਨਿਗਰਾਨੀ ਲੇਟ ਤੇ ਏਡੀਸੀਪੀ 3 3 ਹਰਪਾਲ ਜੀ ਏਸੀਪੀ ਗੁਰਿੰਦਰਵੀਰ ਡਿਵੀਜ਼ਨ A ਤੇ B ਦੇ ਐਸਐਚਓ ਸਹਿਬਾਨ ਕੈਂਟੋਨਮੈਂਟ ਦੇ ਐਸਐਚਓ ਤੇ ਸਾਡੀ ਹੋਰ ਪੁਲਿਸ ਪਾਰਟੀਆਂ ਇੱਥੋਂ ਦੀਆਂ ਇਹਨਾਂ ਨੂੰ ਇੱਕ ਮਿਲੀ ਸੂਚਨਾ ਦੇ ਆਧਾਰ ਤੇ ਵੀ 12 ਗੋਲਡੀ ਬਰਾੜਾ ਉਹ ਆਪਣੇ ਫੋਟ ਸੋਲਜਰ ਦੇ ਨਾਲ ਵੱਖ-ਵੱਖ ਵਿਅਕਤੀਆਂ ਨੂੰ ਧਮਕੀਆਂ ਦਿਵਾ ਕੇ ਉਹਨਾਂ ਨੂੰ ਡਰਾ ਕੇ ਗੋਲੀਆਂ ਮਰਵਾ ਕੇ ਉਹਨਾਂ ਤੋਂ ਫਰੋਤੀਆਂ ਲੈਣ ਦੇ ਜਿਹੜੇ ਜਤਨ ਦੇ ਲਈ ਕੋਸ਼ ਉਹਨੇ ਆਪਦਾ ਗਰੋਹ ਬਣਾਇਆ ਉਸ ਗਰੋਹ ਦੇ ਕੁਝ ਮੈਂਬਰ ਆ ਜਿਹੜੇ ਉਸ ਵੇਲੇ ਸਾਡੇ ਅਮਰਸਰ ਦੇ ਵਿੱਚ ਹੋਣੇ ਪਾਏ ਗਏ ਇਸ ਸੂਚਨਾ ਦੇ ਆਧਾਰ ਤੇ ਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ 3 ਇਹਨਾਂ ਦੀ ਡਾਇਰੈਕਸ਼ਨ ਮੁਤਾਬਕ ਅਮਰਸਰ ਪੁਲਿਸ ਵੱਲੋਂ ਕਮਿਸ਼ਨਰੇਟ ਵੱਲੋਂ ਮਕਦਮਾ ਦਰਜ ਕਰਕੇ ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ ਇਸ ਆਪਰੇਸ਼ਨ ਦੇ ਦੌਰਾਨ ਅਮਰਸਰ ਕਮਿਸ਼ਨਰੇਟ ਨੂੰ ਕਾਮਯਾਬੀ ਹੋਈ ਆ ਉਹਦੇ ਚ ਹਰਸ਼ਦੀਪ ਸਿੰਘ ਪੁੱਤਰ ਸੁਖਵਿੰਦਰ ਸਿੰਘ ਜੋ ਕਿ ਢਿਲਮਾ ਖੁਰਦ ਥਾਣਾ ਸਾਦਕ ਜ਼ਿਲ੍ਹਾ ਫਰੀਦਕੋਟ ਦਾ ਗੁਰਸ਼ਰਨ ਸਿੰਘ ਗੁਰਸ਼ਰਨਪ੍ਰੀਤ ਪੁੱਤਰ ਅਵਤਾਰ ਸਿੰਘ ਵਾਸੀ ਢਲਵਾ ਖੁਦ ਇਹ ਵੀ ਥਾਣਾ सदर ਸਾਣਾ ਸਾਦਕ ਜ਼ਿਲ੍ਹਾ ਫਰੀਦਕੋਟ ਦਾ ਇਹ ਦੋਨੇ ਵਿਅਕਤੀਆਂ ਨੂੰ ਪਲੱਸ ਇੱਕ ਹੋਰ ਜਿਹੜਾ ਕਾਰ ਚਾਲਕ ਸੀਗਾ ਟੈਕਸੀ ਡਰਾਈਵਰ ਸੀਗਾ ਜਿਸ ਨੇ ਪਿੱਛੇ ਚੰਡੀਗੜ੍ਹ 3 ਤਰੀਕ ਨੂੰ ਇੱਕ ਫੋਰਚੂਨਰ ਗੱਡੀ ਦੇ ਫਾਇਰਿੰਗ ਕੀਤੀ ਸੀ 골ਡੀ ਬ੍ਰਾਡ ਦੇ 골ਡੀ ਬ੍ਰਾਡ ਦੇ ਕਹਿਣ ਤੇ ਇਹਨਾਂ ਨੂੰ ਆਮਰਸਰ ਕਮਿਸ਼ਨੇਟ ਪੁਲਿਸ ਨੇ ਕਾਬੂ ਕੀਤਾ ਕਾਬੂ ਕਰਕੇ ਇਹਨਾਂ ਤੋਂ ਚਾਰ ਜਿਹੜੇ ਪਿਸਟਲ ਨੇ ਉਹ ਰਿਕਵਰ ਕੀਤੇ ਨੇ ਤੇ ਇਹਨਾਂ ਦੇ ਜਿਹੜੇ ਕੁਝ ਹੋਰ ਗੈਂਗ ਮੈਂਬਰ ਆ ਉਹ ਆਇਡੈਂਟੀਫਾਈ ਕੀਤੇ ਨੇ ਇਸ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਚੰਡੀਗੜ੍ਹ ਵਿੱਚ ਹੋਈ ਵਾਰਦਾਤ ਉਹਨੂੰ ਵੀ ਟ੍ਰੇਸ ਕਰ ਲਿਆ ਗਿਆ ਅਤੇ ਕੁਝ ਹੋਰ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ ਸੰਭਾਵਿਤ ਫਰੋਤੀਆਂ ਮੰਗਣ ਵਾਲਿਆਂ ਨੂੰ ਡਰਾ ਕੇ ਉਹਨਾਂ ਦੇ ਘਰਾਂ ਤੇ ਫਾਇਰਿੰਗ ਜਾਂ ਉਹਨਾਂ ਨੂੰ ਡਰਾਉਣਾ ਸੀ ਜਾਂ ਉਹਨਾਂ ਨੂੰ ਮਾਰਨਾ ਸੀ ਉਦੋਂ ਹੀ ਜਿਹੜੇ ਹੋਣ ਵਾਲੇ ਕ੍ਰਾਈਮ ਤੋਂ ਜਿਹੜਾ ਬਚਾ ਹੋਇਆ ਤੇ ਇਹ ਬੜੀ-ਬੜੀ ਕਮਿਸ਼ਨਰੇਟ ਪੁਲਿਸ ਦੀ ਸਾਡੇ ਕਰਮਚਾਰੀਆਂ ਦੀ ਅਣਥੱਕ ਮਿਹਨਤ ਸਦਕਾ ਇਹ ਯਤਨਾ ਸਦਕਾ ਇਹ ਸਾਡਾ ਜਿਹੜਾ ਸਾਰਾ ਕ੍ਰਾਈਮ ਡੇਟ੍ਰੇਸ ਹੋਇਆ ਇਹਨਾਂ ਨੂੰ ਕੀਤਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕਾਬੂ ਕੀਤਾ ਗਿਆ ਤੇ ਕਿੰਨੀ ਚਿੰਨਹਿਤ ਕਰ ਸਕਦੇ ਸਮਝੋ ਇਹ ਇਹ ਸਾਡੀਆਂ ਆਪਣੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ ਟੈਕਨੀਕਲ ਹੁੰਦੀਆਂ ਇਹ ਡਿਟੇਲਸ ਅਸੀਂ ਤੁਹਾਡਨਾਂ ਨਾਲ ਸ਼ੇਅਰ ਨਹੀਂ ਕਰਾਂਗੇ ਇਹਨਾਂ ਨੂੰ ਕਾਬੂ ਇਥੋਂ ਅੰਮ੍ਰਿਤਸਰ ਦੇ ਵਿੱਚੋਂ ਕੈਂਟੋਨਮੈਂਟ ਥਾਣਾ ਦੇ ਏਰੀਆ ਦੇ ਵਿੱਚੋਂ ਕਾਬੂ ਕੀਤਾ ਗਿਆ ਦੂਸਰਾ ਵਿਅਕਤੀ ਹੈ ਜਿਹੜਾ ਉਹਨੂੰ ਰੇਲਵੇ ਸਟੇਸ਼ਨ ਤੋਂ ਕਾਬੂ ਕੀਤਾ ਗਿਆ ਜਦੋਂ ਕਿ ਇਹ ਆਲਰੇਡੀ ਇਹਨਾਂ ਨੇ ਤਿੰਨ ਤਰੀਕ ਨੂੰ ਉੱਥੇ ਫਾਇਰਿੰਗ ਕੀਤੀ ਉਸ ਫਾਇਰਿੰਗ ਕਰਨ ਤੋਂ ਬਾਅਦ ਇਹ ਉਹ ਟੈਕਸੀ ਡਰਾਈਵਰ ਜਿਹੜਾ ਕਿ ਇਹਨਾਂ ਦੇ ਨਾਲ ਮਿਲਿਆ ਸੀ ਉਸ ਟੈਕਸੀ ਡਰਾਈਵਰ ਨੂੰ ਲੈ ਕੇ ਇਹ ਵਾਇਆ ਪਟਿਆਲਾ ਹੁੰਦੇ ਹੋਏ ਇਹ ਫਰੀਦਕੋਟ ਸਾਈਡ ਗਏ ਫਿਰ ਜਿਹੜਾ ਗੋਲਡੀ ਬਰਾੜ ਆ ਉਹਦੀਆਂ ਡਾਇਰੈਕਸ਼ਨਾਂ ਤੇ ਵੀ ਉੱਥੋਂ ਬਚਾ ਦੇ ਪਰਪਸ ਲਈ ਉਹਨਾਂ ਨੇ ਇਹ ਅੰਮ੍ਰਿਤਸਰ ਭੇਜੇ ਵੀ ਇੱਥੇ ਜਾਓ ਇੱਥੋਂ ਇਹਨਾਂ ਨੇ ਗਾਂ ਫਿਰ ਗਾਂ ਟ੍ਰੇਨ ਫੜ ਕੇ ਇਹਨਾਂ ਨੂੰ ਬੰਬੇ ਸਾਈਡ ਭੇਜਣ ਦੀ ਉਹਨਾਂ ਦੀ ਸਕੀਮ ਸੀ ਜਦੋਂ ਕਿ ਸਾਰੀ ਜਿਹੜੀ ਸੂਚਨਾ ਸਾਨੂੰ ਮਿਲੀ ਉਹਦੇ ਪਹਿਲ ਦੇ ਆਧਾਰ ਤੇ ਇਹ ਐਕਟ ਕਰਕੇ ਇਹਨੂੰ ਉੱਥੇ ਭੱਜਣ ਜਾਣ ਦੀ ਤਾਕ ਦੇ ਵਿੱਚੋਂ ਪਹਿਲਾਂ-ਪਹਿਲਾਂ ਇਹ ਗ੍ਰਿਫਤਾਰ ਕਰਕੇ ਕਮਿਸ਼ਨਰ ਪੁਲਿਸ ਦੀ ਇਹ ਬਹੁਤ ਵੱਡੀ ਇੱਕ ਕਾਮਯਾਬੀ ਹੋਈ ਆ ਜਿਹਦੇ ਨਾਲ ਪੁਰਾਣਾ ਜਿਹੜਾ ਚੰਡੀਗੜ੍ਹ ਦਾ ਬੜਾ ਸੈਂਸੇਸ਼ਨਲ ਕੇਸ ਸੀ ਉਹ ਵੀ ਟ੍ਰੇਸ ਹੋਇਆ ਉਸ ਉਸ ਵਿਅਕਤੀ ਨੂੰ ਆਲਮੋਸਟ ਇਹਨਾਂ ਵੱਲੋਂ ਆਪਣੇ ਵੱਲੋਂ ਇਹਨਾਂ ਨੂੰ ਇਹ ਸਮਝਦੇ ਸੀ ਉਹਨੂੰ ਅਸੀਂ ਮਾਰਿਆ ਆਏ ਆ ਜਿਹਨੀਆਂ ਉਹਦੇ 8 ਜਾਂ 9 ਗੋਲੀਆਂ ਫੇਰ ਹੋਈਆਂ ਫੋਰਚੂਨਰ ਦੇ ਵਿੱਚ ਲੱਗੀਆਂ ਰਹਿ ਗਈਆਂ ਪਰੰਤੂ ਉਹਨੇ ਆਪਦੇ ਆਪ ਨੂੰ ਉੱਤੇ ਥੱਲੇ ਲਕੋ ਕੇ ਗੱਡੀ ਦੇ ਵਿੱਚ ਥੱਲੇ ਲੰਮਾ ਪੈ ਕੇ ਜਾਂ ਬਹਿ ਕੇ ਆਪਦੀ ਜਾਨ ਬਚਾ ਲਈ ਆ ਉਹੋ ਕਿਸੇ ਟ੍ਰੇਸ ਹੋਇਆ ਤੇ ਇਹਨਾਂ ਦੇ ਹੋਰ ਜਿਹੜੇ ਜਏ ਹੋਰ ਕਾਰਨਾਮੇ ਜਿਹੜੇ ਕਰਨੇ ਸੀਗੇ ਉਹਦੋਂ ਵੀ ਇਸ ਤਰ੍ਹਾਂ ਦੀ ਜਿਹੜੀ ਆ ਉਹ ਬੰਬੇ ਬੰਬੇ ਜਾ ਰਹੇ ਦੂਜਾ ਬੰਬੇ ਕੋਈ ਭਾਂਡੇ ਨਾਲ ਨਹੀਂ ਉਹ ਟਾਰਗੇਟ ਨਹੀਂ ਉਹ ਪਾਸੇ ਨਹੀਂ ਚਾਰੇ ਉਹ ਸਾਰਾ ਇਹ ਰਾਤ ਲੇਟ ਸ਼ਾਮ ਤੱਕ ਹੋਏ ਨੇ ਉਹ ਜਿਹੜੀਆਂ ਸਾਰੀਆਂ ਇਨਵੈਸਟੀਗੇਸ਼ਨਾਂ ਐਂਡ ਇਰੋਗੇਸ਼ਨਾਂ ਡਿਟੇਲ ਦਾ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਇਹਨਾਂ ਦੇ ਦਸਮ ਦਾ ਵਕਇਜ਼ਾ ਫਨਾਓ ਇਹਨਾਂ ਨੂੰ ਉਤੋਂ ਜਿਹੜੀ ਹਦਾਇਤ ਹੋਈ ਸੀ ਉਹ ਬੰਬੇ ਜਾਣ ਦੀ ਹੋਈ ਸੀ ਤੇ ਬੰਬੇ ਜਾਣ ਦੀ ਤਾਕ ਦੇ ਵਿੱਚ ਸੀਗੇ ਉਦੋਂ ਪਹਿਲਾਂ ਹੀ ਅਸੀਂ ਜਿਹੜਾ ਇਹਨਾਂ ਨੂੰ ਪਹਿਲਾਂ ਇੱਕ ਬੰਦਾ ਫੜਿਆ ਉਸ ਬੰਦੇ ਤੋਂ ਫੜਨ ਤੋਂ ਬਾਅਦ ਦੂਸਰਾ ਬੰਦਾ ਥੋੜਾ ਜਿਹਾ ਇਧਰ ਉਧਰ ਭੱਜ ਕੇ ਦੁਬਾਰਾ ਫੇਰ ਉਹਨੇ ਟ੍ਰੇਨ ਚੜ੍ਹ ਕੇ ਜਾਣ ਦਾ ਯਤਨ ਕੀਤਾ ਉਹਨੂੰ ਜਲਦੀ ਕਾਬੂ ਕਰਕੇ ਉੱਥੇ ਦਾ ਉੱਥੇ ਤਾਂ ਸਿੰਪਲ ਇੱਕ ਜਾਣ ਦੀ ਜਿਹੜਾ ਆਇਆ ਐਜ਼ ਆਫ ਨਾਓ ਉਥੋਂ ਦਾ ਕੀ ਟਾਰਗੇਟ ਸੀ ਕੀ ਕਰਨਾ ਸੀ ਇਹਨਾਂ ਨੇ ਜਾ ਕੇ ਲੁਕਣਾ ਸੀ ਜਾਂ ਕਿਹੜਾ ਕ੍ਰਾਈਮ ਕਰਨਾ ਸੀ ਉਹ ਸੈਂਡਰੀ ਚੀਜ਼ ਆ ਚੰਡੀਗੜ੍ਹ ਤੋਂ ਲਾਵਾ ਇਹਨਾਂ ਬੰਦਾ ਕਿਹਨਾਂ ਤੋਂ ਪੋਰਟ ਆਦਾ ਲੱਗ ਕੇ ਇਹਨਾਂ ਦੀ ਅੰਮ੍ਰਿਤਸਰ ਦੇ ਵਿੱਚ ਕੋਈ ਬਾਰ ਦਾਰਦ ਨਹੀਂ ਚੰਡੀਗੜ੍ਹ ਵਾਲੀ ਮੇਨ ਆ ਇਹ ਤੋਂ ਪਹਿਲਾਂ ਜਿਹੜਾ ਇੱਕ ਵਿਅਕਤੀ ਇਹਨਾਂ ਦਾ ਹੈਗਾ ਸੀਗਾ ਗੁਰ ਸ਼ਰਨਦੀਪ ਗੁਰ ਸ਼ਰਨਪ੍ਰੀਤ ਆ ਉਹਦੇ ਇੱਕ ਕਤਲ ਦਾ ਮਕਦਮਾ ਦਰਜਾ ਉਹ ਵੀ ਇਹਨਾਂ ਜਿਹੜੇ ਗੋਲਡੀ ਬਰਾੜ ਤੋਂ ਵੈਪਨ ਹਾਸਲ ਕੀਤਾ ਸੀਗਾ ਉਥੇ ਇਹਦੇ ਆਪਦੇ ਪਿੰਡ ਦੇ ਵਿੱਚ ਕੋਈ ਝਗੜਾ ਸੀਗਾ ਉਸ ਝਗੜੇ ਦੇ ਬਦਲਾਖੋਰੀ ਦੇ ਨਾਲ ਇਹਨੇ ਉਥੇ ਉਸ ਵਿਅਕਤੀ ਨੂੰ ਮਾਰਿਆ ਸੀ ਉਸ ਮਾਰਨ ਦੇ ਤਹਿਤ ਇਹਦਾ ਮੁਕਦਮੇ ਦਰ ਸੀਗਾ ਇਹਦੀ ਉਮਰ ਛੋਟੀ ਹੋਣ ਕਰਕੇ ਇਹਦੀ ਜਮਾਨਤ ਜਲਦੀ ਹੋ ਗਈ ਆ ਤੇ ਉਸ ਮੁਕਦਮੇ ਵਿੱਚੋਂ ਇਹ ਬੇਲ ਤੇ ਸੀਗਾ ਡਾਇਰੈਕਟ ਗੋਲਡੀ ਬ੍ਰਾਡ ਦੇ ਨਾਲ ਲਿੰਕ ਸੀ ਕਿ ਨਿੰਕ ਦੇ ਦੋ ਐਸੋਸੀਏਟ ਦੇ ਰੂਪ ਦੀ ਡਾਇਰੈਕਟਲੀ ਗੋਲਡੀ ਬ੍ਰਾਡ ਦੇ ਨਾਲ ਲਿੰਕ ਸੀ ਉਹੀ ਇਹਨੂੰ ਡਾਇਰੈਕਸ਼ਨਸ ਦਿੰਦਾ ਸੀਗਾ ਉਹਦੀਆਂ ਡਾਇਰੈਕਸ਼ਨਸ ਤੇ ਹੀ ਇਹਨਾਂ ਨੇ ਉੱਥੇ ਜਾ ਕੇ ਫਾਇਰਿੰਗ ਕੀਤੀ ਆ ਹਾਂਜੀ ਇਸ ਬੱਤੇ ਦੀ 골ਡੀ ਬ੍ਰਾਂਡ ਨਾਮ ਸੀ ਕੀਤਾ ਹਾਂਜੀ ਇਸ ਬੱਤੇ ਦੀ 골ਡੀ ਬ੍ਰਾਂਡ ਵੀ ਆ ਇਹ ਤੋਂ ਹੋਰ ਵਿਸ਼ੇਸ਼ ਗੱਲ ਆ ਜਿਹੜੀ ਜਿਹੜੇ ਵਿਅਕਤੀ ਨੇ ਫਾਇਰਿੰਗ ਕੀਤੀ ਆ ਉਹ ਉੱਥੇ ਇੱਕ ਜਿੰਮ ਦਾ ਇੰਚਾਰਜ ਸੀਗਾ ਲੋਕਾਂ ਨੂੰ ਸਿਕਿਉਰਿਟੀ ਦੇਣ ਦਾ ਉਹ ਜਿਹੜਾ ਕੰਮ ਕਰਦਾ ਸੀਗਾ ਉਹ ਤੋਂ ਕਰੀਬ ਜਿਹੜੇ ਇਹਨਾਂ ਦੇ ਦੱਸਣ ਮੁਤਾਬਕ 골ਡੀ ਬ੍ਰਾਂਡ ਨੇ 1 ਕਰੋੜ ਰੁਪਏ ਦੀ ਫਰौती ਮੰਗੀ ਸੀ ਉਸ ਕਰੋੜ ਰੁਪਏ ਦੀ ਫਰौती ਉਹਦੇ ਨਾਂ ਦੇਣ ਕਰਕੇ ਉਹਨੇ ਉਹਨੂੰ ਮਰਵਾਉਣ ਦਾ ਤਕੀਦਾ ਕੀਤਾ ਸੀਗਾ ਉਦੇ ਆਧਾਰ ਤੇ ਕਿਉਂਕਿ ਉਹ ਉਹਦੇ ਮਨਸ਼ਾ ਮਤਾਬਕ ਉਹਨਾਂ ਨੇ ਕੰਮ ਨਹੀਂ ਕੀਤਾ ਉਹਨਾਂ ਨੇ ਇਹ ਵਿਅਕਤੀਆਂ ਨੂੰ 20 ਤੋਂ 22 ਲੱਖ ਰੁਪਏ ਦੇ ਕੇ ਇਹ ਆਪ ਦਾ ਜਿਹੜਾ ਇੱਕ ਟੈਰਰ ਬਣਾਉਣ ਦਾ ਜਿਹੜਾ ਦਾ ਯਤਨ ਸੀਗਾ ਜਿੰਦੇ ਜੋ 3 ਲੱਖ ਰੁਪਏ ਆ ਇਹ ਵਿਅਕਤੀ ਨੂੰ ਦੇ ਚੁੱਕਿਆ ਸੀਗਾ ਇਹ ਸਬੰਧ ਦੇ ਵਿੱਚ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਉਹ ਚੰਡੀਗੜ੍ਹ ਪੁਲਿਸ ਆ ਉਸੇ ਮਕਦਮਾ ਦਰਜਾ ਉਹ ਵੀ ਕਰ ਰਹੇ ਨੇ ਜਿਹੜਾ ਟੈਕਸੀ ਡਰਾਈਵਰ ਆ ਸਮੇਤ ਟੈਕਸੀ ਆ ਉਹ ਆਲਰੇਡੀ ਅਸੀਂ ਚੰਡੀਗੜ੍ਹ ਵਿੱਚ ਦੇ ਵਾਲੇ ਜਿਹੜਾ ਇਹਨੂੰ ਕਿਰਤਾਰ ਕੀਤਾ ਇਹਨਾਂ ਦੋਨਾਂ ਜਿਹੜਾ ਕਾਬੂ ਕੀਤਾ ਹੈ ਕਿ ਗੱਡੀਆਂ ਤੇ ਹੈਗੇ ਸਨ ਜਾਂ ਫਿਰ ਇਹਦਾ ਕਿ ਇਹਨਾਂ ਦੀ ਇੱਥੇ ਕੋਈ ਰੋਕ ਵੀ ਹੈਗੀ ਇਹ ਕਿਹੜੇ ਹੱਦ ਦੇ ਵਿੱਚ ਸੀ ਕਿਰਤਾਰ ਕੀਤਾ ਇਹਨਾਂ ਦੀ ਕੋਈ ਪ੍ਰਾਪਰਟੀ ਨਹੀਂ ਇਹ ਤਾਂ ਉਥੋਂ ਇੱਕ ਲੁਗਣ ਦੇ ਪਰਪਸੇ ਲਈ ਅਮਰਸਰ ਦੇ ਵਿੱਚ ਆਏ ਸੀ ਤੇ ਇਥੋਂ ਅਮਰਸਰ ਤੋਂ ਟ੍ਰੇਨ ਫੜ ਕੇ ਇਹਨਾਂ ਨੇ ਬਾਹਰ ਜਾਣਾ ਸੀ ਇਹ ਆਪਦੇ ਵਿਚਾਲੇ ਲੁਕਦੇ ਫਿਰਦੇ ਸੀਗੇ ਕਿਉਂਕਿ ਸਾਨੂੰ ਇਹ ਪੁਖਤਾ ਸੂਚਨਾ ਮਿਲੀ ਆ ਉਸ ਸੂਚਨਾ ਦੇ ਆਧਾਰ ਤੇ ਅਸੀਂ ਟਾਈਮਲੀ ਐਕਸ਼ਨ ਕੀਤਾ ਤੇ ਸਾਡੇ ਸਾਰੇ ਕਰਮਚਾਰੀਆਂ ਨੇ ਅਣਤਕ ਮਿਹਨਤਾਂ ਦੇ ਨਾਲ ਦਿਨ ਰਾਤ ਲਾ ਕੇ ਉਹਤੇ ਸਰਚ ਕਰਕੇ ਜਿੱਥੇ ਇਹਨਾਂ ਨੇ ਵਿਪਨ ਲਗੋਏ ਸੀ ਜਾਂ ਜਿਹੜੇ ਵਿਪਨ ਇਹਨਾਂ ਦੇ ਕੋਲੇ ਸੀ ਉਹਨਾਂ ਦੇ ਸਮੇਤ ਇਹਨਾਂ ਨੂੰ ਕਾਬੂ ਕਰ ਨਿਕਾਲਿਆ। ਇਹ ਬਾਈਜੀ ਰੋਡ ਤੇ ਟੈਕਸੀ ਡਰਾਈਵਰ ਦਾ ਕੀ ਰੋਲ ਸੀ ਜਾਂ ਉਹ ਕਿੱਥੇ ਰਹਿਣਗੇ? ਟੈਕਸੀ ਡਰਾਈਵਰ ਗੁਰਵਿੰਦਰ ਸਿੰਘ Thanosa Paragat Singh ਸੀਗਾ ਉਹ ਥਾਣਾ ਧਨੀਰ ਜ਼ਿਲ੍ਹਾ ਮਾਨਸਾ ਦਾ ਸੀ। ਇਹਨਾਂ 'ਚੋਂ ਇੱਕ ਵਿਅਕਤੀ ਹੈ ਜਿਹੜਾ ਉਥੇ ਸਿਕਿਉਰਿਟੀ ਦੇ ਵਿੱਚ ਜੌਬ ਕਰਦਾ ਸੀਗਾ ਚੰਡੀਗੜ੍ਹ ਜਿਹੜਾ ਹਰਸ਼ਦੀਪ ਸਿੰਘ ਸਿਕਿਉਰਿਟੀ ਜੌਬ ਕਰਦਾ ਸੀਗਾ ਉਹਨੂੰ ਉਹਨੂੰ ਵਰਤ ਕੇ ਗੁਰਸ਼ਰਨ ਬਰੀਦ ਤੇ ਇਹ ਦੋਨੇ ਇਕੱਠੇ ਪੜਦੇ ਰਹੇ ਆ ਇੱਕੋ ਪਿੰਡ ਦੇ ਆ ਉਹਨਾਂ ਨੇ ਇਹਨਾਂ ਦੋਨਾਂ ਨੂੰ ਵਰਤ ਕੇ ਪਲੱਸ ਉਥੇ ਜਿਹੜਾ ਟੈਕਸੀ ਚਲਾਉਂਦਾ ਸੀ ਉਹ ਜਿਹੜਾ ਮਾਨਸਾ ਦਾ ਬੰਦਾ ਜਿਹੜਾ ਤੁਹਾਨੂੰ ਦੱਸਿਆ ਗੁਰਵਿੰਦਰ ਉਹ ਵੀ ਇਹਨਾਂ ਦਾ ਵਕੀਫਕਾਰ ਸੀਗਾ ਉਹਦੀ ਟੈਕਸੀ ਲੈ ਕੇ ਉਹਦੀ ਟੈਕਸੀ ਨੂੰ ਵਰਤ ਕੇ ਟੈਕਸੀ ਦੇ ਵਿੱਚ ਜਾ ਕੇ ਇਹਨਾਂ ਨੇ ਉਹਨੂੰ ਮਾਰਨ ਦਾ ਜਿਹੜਾ ਇੰਜਾਮ ਦੇਣਾ ਸੀਗਾ ਉਹਦੇ ਆਧਾਰ ਤੇ ਉਹ ਇਹਨਾਂ ਦੇ ਨਾਲ ਕਨਾਈਵੈਂਸ ਸੀਗਾ ਉਹਨੇ ਵੀ ਕੋਸ਼ ਇਹਨਾਂ ਦੇ ਵਿੱਚੋਂ ਲਾਲਚ ਦੇ ਆਧਾਰ ਤੇ ਇਨਕਲਾਈਨਸ ਹੋਣ ਕੇ ਪੈਸੇ ਲੈ ਕੇ ਜਿਹੜਾ ਇਹ ਕ੍ਰਾਈਮ ਕਮਿਟ ਕਰਤਾ। ਐਜ਼ ਆਫ ਨਾਓ ਸਾਡੇ ਰਿਕਾਰਡ ਅਨੁਸਾਰ ਕੋਈ ਪੁਰਾਣੇ ਪਰਚਿਆਂ 'ਚ ਕੋਈ ਡਾਇਰੈਕਟਲੀ ਉਹਦੀ ਇਨਵੋਲਵਮੈਂਟ ਨਹੀਂ ਹੈ। ਫਿਰ ਵੀ ਅਸੀਂ ਰਿਕਾਰਡ ਆ ਜਿਹੜਾ ਬੜਤਾਲ ਆ ਸਾਰੇ ਕ੍ਰਾਈਮ ਬਿਊਰੋ ਤੋਂ ਕੱਲਾਗੇ। ਟੈਕਸੀ ਡਰਾਈਵਰ ਅਰੈਸਟ ਹੋਇਆ ਉਹ ਇਥੋਂ ਇਨਵੈਸਟੀਗੇਸ਼ਨ ਅਸੀਂ ਇਥੋਂ ਫੜ ਕੇ ਇਨਵੈਸਟੀਗੇਸ਼ਨ ਦੇ ਪਰਪਸ ਲਈ ਚੰਡੀਗੜ੍ਹ ਪੁਲਿਸ ਦੇ ਹਵਾਲੇ ਕੀਤਾ ਸੀਗਾ। ਉਹ ਚੰਡੀਗੜ੍ਹ ਪੁਲਿਸ ਨੇ ਆਪਣੇ ਮੁਕਦਮੇ 'ਚ ਰੈਸ ਪਾ ਲਈਆ ਅਸੀਂ ਇਸ ਮੁਕਦਮੇ ਦੇ ਵਿੱਚ ਵੀ ਉਥੋਂ ਨੂੰ ਰਿਡਕਸ਼ਨ ਡਰਟ ਤੇ ਲੈ ਕੇ ਰਸਵਾਵਾਂ ਨਾ ਉਸ ਕੋਈ ਨਾ 골ਡੀ ਨਾਲ ਇਸਟੈਬਲਿਸ਼ ਹੋ ਗਈ ਕੋਈ ਕੋਈ ਉਹਨਾਂ ਕੋਲ ਵੀ ਕੋਈ ਵੌਇਸ ਕਾਲ ਇਹਦੀ ਮਿਲੀ ਹੋਵੇ ਤੁਹਾਡੇ ਕੋਲ ਜਾਂ ਲੌਂਗ ਕੋਈ ਨਾ ਕੋਈ ਦਾ ਕੋਈ ਇੰਟਰੈਕਟਿਵ ਐਜ਼ ਆਫ ਨਾ 골ਡੀ ਬ੍ਰਾਂਡ ਦਾ ਹੀ ਇਹਦੇ ਨਾਲ ਲਿੰਕ ਸਟੈਬਲਿਸ਼ ਹੋਇਆਗਾ ਇਹ ਫਰਦਰ ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆਂ ਵੈਪਨ 4 ਪਿਸਟਲ ਕਵਰ ਅੰਮ੍ਰਿਤਸਰ ਤੇ ਟਾਰਗੇਟ ਕੌਣ ਸੀ ਜੇ ਅੰਮ੍ਰਿਤਸਰ ਆਏ ਸੀ ਕੋਈ ਨਾ ਕੋਈ ਟਾਰਗੇਟ ਬੇਸ ਹੋਏਗਾ ਜਾਂ ਕਿਸੇ ਕੋਲੋਂ پراਪਰਟੀ ਲੈਣੀ ਰਹੀ ਕੋ ਇੱਥੇ ਦਾ ਕੋਈ ਟਾਰਗੇਟ ਹੈ ਨਹੀਂ ਸੀ ਜਿਹੜੇ ਕੁਝ ਟਾਰਗੇਟ ਹੈਗੇ ਸੀ ਉਹ ਸਾਡੇ ਨੋਟਿਸ ਆ ਅਸੀਂ ਉਹਨਾਂ ਦੇ ਵਰਕਆਊਟ ਕਰ ਦਿੰਦੇ ਨੇ ਅਸੀਂ ਉਹਦੀਆਂ ਡਿਟੇਲ ਤੁਹਾਡੇ ਨਾਲ ਨਹੀਂ ਸ਼ੇਅਰ ਕਰਾਂ ਪਰ ਸੀਗਾ ਟਾਰਗੇਟ ਤੇ ਕੁਝ ਲੋ ਟਾਰਗੇਟ ਦੇ ਹੈਗੇ ਸੀ ਇਹਨਾਂ ਦੇ ਕੁਝ ਬੰਦੇ ਉਹ ਅਸੀਂ ਤੁਹਾਡੇ ਨਾਲ ਟਾਰਗੇਟ ਸ਼ੇਅਰ ਨਹੀਂ ਕਰ ਸਕਦੇ ਪਰ ਉਹ ਵੀ ਵੈਰੀ ਬ੍ਰੈਂਕ ਅੰਮ੍ਰਿਤਸਰ ਦਾ ਕੋਈ ਟਾਰਗੇਟ ਨਹੀਂ ਸੀ ਸਰ ਜੀ ਸਾਹਿਬ ਤੁਸੀਂ ਮੰਨ ਲਿਓ ਕਿ ਵਾਕਈ ਤਰ੍ਹਾਂ ਕਿਹੜੀਆਂ ਨੇ ਮੰਗੀਆਂ ਜਾ ਰਹੀਆਂ ਨੇ ਜਿਵੇਂ ਕਿ ਦੋ ਗੁਰਗੇ ਤੁਸੀਂ ਕਾਫੀ ਦਿੱਤੇ ਨੇ ਪੂਰੇ ਪੰਜਾਬ ਦੇ ਵਿੱਚ ਇਹ ਸਿਸਟਮ ਚੱਲ ਰਿਹਾ ਹੈ ਕਿ ਫੌਲਾਂ ਤੋਂ ਕਾਲ ਆਉਂਦੀ ਹੈ ਤਾਂ ਉਹ ਆਪਣੀ ਗੁਰਗੇ ਭੇਜੇ ਜਾਂਦੀ ਨੇ ਤੁਸੀਂ ਮੰਨਦੇ ਹੋ ਕਿ ਵਾਕਈ ਪਰੌਤੀਆਂ ਦਾ ਦੌ ਕਿਤੇ ਕਿਤੇ ਫਰੋਤੀਆਂ ਹੈਗੀਆਂ ਵੀ ਆ ਤੇ ਕਿਤੇ ਕਿਤੇ ਜਿਹੜੀਆਂ ਫਾਲਸ ਕਾਲਾਂ ਵੀ ਆ ਜਾਂਦੀਆਂ ਦੋਨੇ ਗੱਲਾਂ ਨੇ ਕਿਤੇ ਨਾ ਕਿਤੇ ਬਹੁਤ ਰੇਅਰ ਆ ਕੋਈ ਇਦਾਂ ਬਾਹਰੋਂ ਬੈਠੇ ਕਾਲ ਗੂਲ ਕਰ ਦਿੰਦੇ ਨੇ ਫਰੋਤੀਆਂ ਨੂੰ ਦੇਣ ਲਈ ਇਨਜਾਮ ਦੀ ਕੋਸ਼ਿਸ਼ ਵੀ ਕਰਦੇ ਆ ਪਰ ਕੰਪੈਰੀਟਿਵਲੀ ਆ ਜਿਹੜਾ ਪੁਲਿਸ ਵੱਲੋਂ ਆ ਉਹ ਹਰ ਸੰਭਵ ਯਤਨ ਕਰਕੇ ਉਹਨਾਂ ਨੂੰ ਟ੍ਰੇਸ ਵੀ ਕਰ ਲਿਆ ਜਾਂਦਾ ਉਹਨਾਂ ਚੋ ਕਾਫੀ ਜਿਹੜੀਆਂ ਕਾਲਾਂ ਹੈਗੀਆਂ ਉਹ ਨਾਰਮਲੀ ਜਿਹੜੀਆਂ ਉਹ ਲੋਕਲ ਦੇ ਫੇਕ ਕਾਲਸ ਵੀ